ਵਿੱਚ ਗੁਜ਼ਰੇ, ਜਿਹੜੀ ਉਸ ਪਰਮਾਤਮਾ ਦੀ ਯਾਦ ਦੇ ਵਿੱਚ ਸਮਾਂ ਲੰਘ ਜਾਏ ਉਹ ਥਾਂ ਤੇ ਪੈੜਾ ਹੈ। ਤੇ ਬਾਕੀ ਦਾ ਜਿਹੜਾ ਸਮਾਂ ਰੱਬ ਪਰਮਾਤਮਾ ਦੇ ਨਾਮ ਤੋਂ ਬਿਨਾਂ, ਸਤ ਸੰਗਤ ਤੋਂ ਬਿਨਾਂ, ਸੇਵਾ ਤੋਂ ਬਿਨਾਂ ਉਹ ਵਿਅਰਥ ਆ। ਜਿਨ੍ਹਾਂ ਨੂੰ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਕਿਹਾ ਕਿ ਜਨਮ ਬ੍ਰਿਥਾ ਜਾਤ ਰੰਗ ਮਾਇਆ ਕੈ। ਕਿਸ ਤਰ੍ਹਾਂ ਗਿਆ ਜੀ? ਬੀਤ ਜਹ ਬੀਤ ਜਹ ਜਨਮ ਅਕਾਜ ਰੇ। ਆ ਜਿਹੜਾ ਜਨਮ ਦਾ ਸਫਾ ਸਮਾਂ ਸੀ, ਸਫਲਿਆ ਬਣਾਉਣਾ ਸੀ ਨਾ, ਮਹਾਰਾਜ ਕਹਿੰਦੇ ਉਹ ਦਿਨਾਂ ਕਰਕੇ, ਘੜੀਆਂ ਕਰਕੇ, ਪਹਿਰਾਂ ਕਰਕੇ ਸਤਿਗੁਰੂ ਪਾਤਸ਼ਾਹ ਕਹਿੰਦੇ ਨਾ ਔਧ ਕਟੈ ਦਿਨ ਸੁਰੈ ਨਾਰੇ, ਇਹ ਕਹਿੰਦੇ ਲੰਘਦੀ ਜਾਂਦੀ ਆ। ਤੇ ਸਤਿਗੁਰੂ ਕਹਿੰਦੇ ਇਹਨੂੰ ਤਾਂ ਮਨ ਗੁਰ ਮਿਲ ਕਾਜ ਸਵਾਰੇ। ਜਿਹੜਾ ਕਾਰਜ ਸੀ ਸਾਡੇ ਜੀਵਨ ਨੂੰ ਅਸੀਂ ਸਫਲਿਆ ਬਣਾਉਣਾ ਸੀ ਨਾ, ਉਹ ਗੁਰੂ ਚਰਨਾਂ ਦੇ ਵਿੱਚ ਬੈਠ ਕੇ ਸਫਲ ਹੋਣਾ ਸੀ। ਆਓ ਸੰਗਤ ਜੀ, ਆਪ ਜੀ ਨੇ ਪਿਛਲੇ ਦਿਨਾਂ ਦੇ ਅੰਦਰ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਪਵਿੱਤਰ ਜੀਵਨ ਇਤਿਹਾਸ ਚੱਲਦਾ ਪਿਆ। ਆਪ ਜੀ ਨੇ ਪਿੱਛੇ ਉੱਨੀ ਤਰੀਕ ਨੂੰ ਸਰਵਣ ਕੀਤਾ ਸੀ ਕਿ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਲਾਹੌਰ ਦੇ ਲਾਗੇ ਇੱਕ ਮੁਜੰਗੀ ਨਗਰ ਆ ਸਤਿਗੁਰਾ, ਇੱਥੇ ਆਪਣਾ ਸਤਿਗੁਰਾ ਅਸਥਾਨ ਕੀਤਾ ਹੋਇਆ। ਦਿੱਲੀ ਤਖਤ ਦਾ ਜਿਹੜਾ ਬਾਦਸ਼ਾਹ ਜਹਾਂਗੀਰ ਤੋਂ ਬਾਅਦ ਇਹਦੇ ਸੱਤਾਂ ਪੁੱਤਰਾਂ ਦੇ ਵਿੱਚੋਂ ਜਿਹੜਾ ਇਹਦਾ ਪੁੱਤਰ ਸ਼ਾਹਜਹਾਨ ਆ ਨਾ, ਇਹ ਦਿੱਲੀ ਤਖਤ ਦਾ ਹਾਕਮ ਬਣਿਆ, ਬਾਦਸ਼ਾਹ ਕਹਿ ਦਈਏ। ਲੋਕ ਸਾਰੇ ਇਹਦੀ ਸ਼ਾਦੀ ਭਰਦੇ ਆ, ਕਈ ਜਿੰਨੇ ਵੀ ਇਹਨੂੰ ਮਿਲਣ ਦੇ ਵਾਸਤੇ ਆਏ ਆ। ਜਿਵੇਂ ਮੰਨ ਲਓ ਪਿੰਡਾਂ ਦੇ ਇਲਾਕੇ ਦਾ ਕੋਈ ਚੌਧਰੀ ਆਇਆ, ਕੋਈ ਅਨਾਜ ਲੈ ਕੇ ਆਉਂਦਾ, ਕੋਈ ਇਹਦੇ ਵਾਸਤੇ ਤਰ੍ਹਾਂ ਤਰ੍ਹਾਂ ਦੇ ਫਲ ਕਹਿ ਦਈਏ ਉਹ ਲੈ ਕੇ ਆਉਂਦੇ ਆ, ਕੋਈ ਫੁੱਲਾਂ ਦੀਆਂ ਮਾਲਾ ਲੈ ਕੇ ਆਉਂਦੇ ਨੇ, ਕੋਈ ਕਿਸੇ ਤਰ੍ਹਾਂ ਦਾ ਜਿਸ ਇਲਾਕੇ ਦੀ ਜੋ ਵੀ ਚੀਜ਼ ਵਸਤੂ ਮਸ਼ਹੂਰ ਆ ਨਾ, ਉਹ ਲੈ ਕੇ ਇਹਦੇ ਕੋਲੇ ਸਾਰੇ ਪਹੁੰਚਦੇ ਆ। ਗਰੀਬ ਅਮੀਰ ਸਭ ਇਕੱਤਰ ਹੋਏ ਆ। ਇਧਰੋਂ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਦਰਸ਼ਨ ਕਰਨ ਵਾਸਤੇ ਵੀ ਸੰਗਤਾਂ ਦੂਰੋਂ ਦੂਰੋਂ ਆਉਂਦੀਆਂ ਨੇ।
ਤੇ ਹਰ ਕੋਈ ਆਪਣੇ ਵਿੱਤ ਅਨੁਸਾਰ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਲੈ ਕੇ ਭੇਟਾਵਾਂ ਪਹੁੰਚਦੇ ਆ। ਦੇਖੋ, ਸਤਿਗੁਰੂ ਕਦੇ ਵੀ ਇਹ ਨਹੀਂ ਕਹਿੰਦੇ ਕਿ ਵੀ ਆਹੀ ਚੀਜ਼ ਭੇਟਾ ਕੀਤੀ ਜਾਏ। ਇੱਥੇ ਤਾਂ ਜਿਹਦਾ ਜਿਹੋ ਜਿਹਾ ਮਨ ਹੁੰਦਾ ਨਾ, ਜਿਵੇਂ ਭਾਈ ਗੁਰਦਾਸ ਜੀ ਨੇ ਕਿਹਾ ਨਾ, ਪਾਵਨੀ ਭਗਤ ਭਾਏ ਕੌਡੀ ਅਗਰ ਭਾਗ ਰੱਖੈ। ਜੇ ਭਾਵਨਾ ਬੜੀਆਂ ਮਹਾਰਾਜ ਦੇ ਚਰਨਾਂ ਵਿੱਚ ਭਾਵੇਂ ਕੌਡੀ ਰੱਖਦੇ, ਤਾਹੇ ਸਤਿਗੁਰ ਨਿਧਾਨ ਦਾਨ ਦੇਤ ਹੈ। ਮਹਾਰਾਜ ਸੱਚੇ ਪਾਤਸ਼ਾਹ ਦੁਨੀਆ ਦੇ ਖਜ਼ਾਨੇ ਬਖਸ਼ਦੇ ਕੌਡੀਆਂ ਦੇ ਬਦਲੇ ਵੀ। ਤੇ ਸਾਹਿਬ ਸਤਿਗੁਰੂ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਕਈ ਸਿੱਖ ਉਹ ਵੀ ਆ ਜਿਹੜੇ ਵਣਜ ਵਪਾਰ ਕਰਦੇ ਆ, ਦਸਵੰਧ ਦੀ ਮਾਇਆ ਨਾਲ ਕੋਈ ਹਥਿਆਰ ਲਿਆਉਂਦਾ, ਸ਼ਾਸਤਰ ਵਧੀਆ ਤੋਂ ਵਧੀਆ ਸਤਿਗੁਰਾਂ ਦੇ ਕੋਲ, ਘੋੜੇ ਵਧੀਆ ਤੋਂ ਵਧੀਆ ਲੈ ਕੇ ਪਹੁੰਚਦੇ ਆ। ਇਹਨਾਂ ਦਿਨਾਂ ਦੇ ਅੰਦਰ ਕਾਬਲ ਦੀ ਸੰਗਤ ਸਤਿਗੁਰੂ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਜਦੋਂ ਪਹੁੰਚਦੀ ਆ, ਇਹ ਮਹਾਰਾਜ ਜੀ ਦੇ ਵਾਸਤੇ ਘੋੜਾ ਲੈ ਕੇ ਆਏ ਨੇ। ਰੂਮ ਦੇ ਵਿੱਚੋਂ ਲਿਆਂਦਾ ਗਿਆ ਸੀ ਘੋੜਾ। ਰਸਤੇ ਵਿੱਚ ਹਾਕਮ ਦੀ ਨਜ਼ਰੀ ਪਿਆ ਤੇ ਉਹਨੇ ਚਿੱਠੀ ਲਿਖ ਕੇ ਬਾਦਸ਼ਾਹ ਨੂੰ ਇਹ ਗੱਲ ਕਹਿ ਦਿੱਤੀ, ਸੁਚੇਤ ਕਰ ਦਿੱਤਾ, ਬਾਦਸ਼ਾਹ ਘੋੜਾ ਬਹੁਤ ਵਧੀਆ ਤੇ ਸੰਗਤ ਕਹਿ ਰਹੀ ਹੈ ਵੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਇਹ ਵਸਤੂ ਉਹਨਾਂ ਕੋਲ ਜਾ ਰਹੀ ਹੈ, ਜੇ ਤੁਹਾਡਾ ਹੁਕਮ ਹੋਵੇ ਤਾਂ ਤੁਹਾਡੇ ਕੋਲ ਆ ਜਾਵੇ ਤੇ ਨਹੀਂ ਇਹਨੂੰ ਅਸੀਂ ਲੰਘ ਜਾਣ ਦੇਈਏ। ਬਾਦਸ਼ਾਹ ਨੇ ਕੁਝ ਬੰਦਿਆਂ ਨੂੰ ਭੇਜਿਆ, ਘੋੜਾ ਸੀ ਜਿਹੜਾ ਸੰਗਤ ਦੇ ਕੋਲੋਂ ਧੱਕੇ ਨਾਲ ਖੋਹਿਆ ਤੇ ਇਹ ਆਪਣੇ ਤਬੇਲੇ ਲਿਆ ਕੇ ਬੰਨ੍ਹ ਦਿੱਤਾ ਗਿਆ। ਸੌਂਦੇ ਖਾਂ ਦਰੋਗਾ ਇਸ ਘੋੜੇ ਦੀ ਸੰਭਾਲ ਆਪਣੇ ਜਿਹੜੇ ਥੱਲੇ ਦੇ ਕੰਮ ਕਰਨ ਵਾਲੇ ਆ ਉਹਨਾਂ ਨੂੰ ਤਾਕੀਦ ਕਰ ਦਿੱਤੀ ਹੈ ਵੀ ਇਸ ਘੋੜੇ ਦਾ ਦਾਣੇ ਪੱਠੇ ਦਾ ਹਰ ਇੱਕ ਚੀਜ਼ ਦਾ ਖਿਆਲ ਪੂਰਾ ਰੱਖਣਾ। ਕੁਝ ਦਿਨਾਂ ਦੇ ਵਿੱਚ ਬਾਦਸ਼ਾਹ ਇਹਦੇ ਤੇ ਸਵਾਰੀ ਕਰੇਗਾ, ਇਹਦੀ ਥਕਾਵਟ ਦੂਰ ਹੋ ਜਾਣੀ ਹੈ। ਤੇ ਬਾਦਸ਼ਾਹ ਨੇ ਇਹ ਕਿਹਾ ਵੀ ਜਦੋਂ ਇਹ ਥਕਾਵਟ ਦੂਰ ਹੋਏਗੀ ਤੇ ਸਵਾਰੀ ਕਰਾਂਗੇ। ਹੁਣ ਗੁਰੂ ਘਰ ਦੀ ਵਸਤੂ ਸੀ ਜੀ, ਤੇ ਧੱਕੇ ਨਾਲ ਬਾਦਸ਼ਾਹ ਦੇ ਜਦੋਂ ਜਾ ਕੇ ਤਬੇਲੇ ਵਿੱਚ ਬੰਨ੍ਹੀ ਗਈ ਤੇ ਫਿਰ ਇੱਥੇ ਇਤਿਹਾਸ ਇਹ ਕਹਿੰਦਾ ਵੀ ਕੁਦਰਤ ਦਾ ਕਰਿਸ਼ਮਾ ਇਹੋ ਜਿਹਾ ਵਾਪਰਿਆ, ਘੋੜੇ ਦੀ ਜਿਹੜੀ ਅਗਲੀ ਲੱਤ ਹੈ ਜੀ ਉਹ ਕਿਸੇ ਕਾਰਨ ਕਰਕੇ ਲੱਤ ਖਰਾਬ ਹੋ ਗਈ ਹੈ, ਧਰਤੀ ਤੇ ਨਹੀਂ ਲੱਤ ਲਾਉਂਦਾ ਗਾ, ਨਾ ਪਾਣੀ ਪੀਂਦਾ, ਨਾ ਪੱਠੇ ਖਾਂਦਾ, ਜੇ ਤੂੜੀ ਪਾਉਂਦੇ ਆ ਨਾ ਤੂੜੀ ਖਾਂਦਾ, ਨਾ ਚੋਕਰ ਖਾਂਦਾ, ਛੋਲੇ ਵਗੈਰਾ ਕੁਝ ਵੀ ਨਹੀਂ ਖਾਂਦਾ, ਖਾਣਾ ਪੀਣਾ ਸਭ ਛੱਡ ਗਿਆ। ਬੜੇ ਡਾਕਟਰਾਂ ਨੂੰ ਬੁਲਾਇਆ ਗਿਆ, ਦਿਖਾਇਆ, ਜਿਹੜੇ ਘੋੜਿਆਂ ਦੇ ਮਾਹਰ ਆ ਨਾ, ਉਹਨਾਂ ਨੇ ਮਸਾਲੇ ਵਗੈਰਾ ਦੇ ਕੇ ਸਾਰਾ ਦੇਖਿਆ ਵੀ ਚਲੋ ਹੋ ਸਕਦਾ ਇਸ ਤਰ੍ਹਾਂ ਠੀਕ ਹੋ ਜਾਏ, ਪਰ ਦਿਨੋਂ ਦਿਨ ਘੋੜਾ ਕਮਜ਼ੋਰ ਹੁੰਦਾ ਜਾਂਦਾ। ਬਾਦਸ਼ਾਹ ਨੂੰ ਕਹਿ ਦਿੱਤਾ, ਕਹਿੰਦੇ ਜੀ ਵੀ ਹੁਣ ਤੁਸੀਂ ਆਪਦੇ ਬੰਦਿਆਂ ਨੂੰ ਇਹ ਹੁਕਮ ਕਰ ਦੇਵੋ ਵੀ ਇਸ ਘੋੜੇ ਨੂੰ ਜਾਂ ਤਾਂ ਇਹਨਾਂ ਤੋਂ ਪਾਸੇ ਬੰਨੋ ਤੇ ਜਾਂ ਇਹਨੂੰ ਤੁਸੀਂ ਆਪਣੇ ਕਿਲੇ ਦੇ ਵਿੱਚੋਂ ਬਾਹਰ ਕੱਢ ਦਿਓ, ਕਿਉਂਕਿ ਇਹਨੂੰ ਬਿਮਾਰੀ ਇਹੋ ਜਿਹੀ ਲੱਗ ਲੱਗ ਚੁੱਕੀ ਹੈ ਜਿਹਦਾ ਸਾਡੇ ਕੋਲੇ ਵੀ ਇਲਾਜ ਨਹੀਂ। ਬਾਕੀ ਦੇ ਘੋੜੇ ਵੀ ਇਸ ਬਿਮਾਰੀ ਦੇ ਨਾਲ ਉਹਨਾਂ ਨੂੰ ਵੀ ਹੋ ਸਕਦਾ ਵੀ ਉਹ ਵੀ ਖਰਾਬ ਹੋ ਜਾਣ, ਇਹਦੇ ਨਾਲ ਦੇ ਬਣ ਜਾਣ, ਤੇ ਜਾਨਵਰਾਂ ਤੋਂ ਹੋ ਸਕਦਾ ਤੁਹਾਡੀ ਫੌਜ ਦੇ ਵਿੱਚ ਵੀ ਬਿਮਾਰੀ ਪੈ ਜਾਏ ਤੇ ਫੇਰ ਮੁਸ਼ਕਲ ਹੋ ਸਕਦੀ ਹੈ। ਬਾਦਸ਼ਾਹ ਇਸ ਗੱਲ ਤੋਂ ਬੜਾ ਘਬਰਾਇਆ। ਉਹ ਕਹਿੰਦੇ ਵੀ ਆਪਾਂ ਤਾਂ ਇਹ ਚੜਨ ਵਾਸਤੇ ਲਿਆਂਦਾ ਸੀ, ਵੀ ਕਾਜੀ ਨੂੰ ਬੁਲਾਇਆ ਜੀ। ਰੁਸਮਤ ਖਾਨ ਕਾਜੀ ਨੂੰ ਇਹ ਕਹਿਣ ਲੱਗੇ ਵੀ ਉਸ ਤੇ ਘੋੜਾ ਦੇ ਦਿੱਤਾ। ਇਹਨੇ ਘੋੜਾ ਲਿਆ, ਬਾਦਸ਼ਾਹ ਦੇ ਅੱਗੇ ਬੜੀਆਂ ਸਲਾਮਾਂ ਕਰਦਾ, ਬੜਾ ਝੁਕਦਾ, ਕਿਉਂਕਿ ਕਾਜੀਆਂ ਦਾ ਪਹਿਲੇ ਦਿਨ ਤੇ ਆਹ ਹਾਲਾਤ ਰਹੇ ਨੇ। ਇਹਨੇ ਜੀ ਕੀ ਕੀਤਾ, ਹੁਣ ਘੋੜੇ ਦੀ ਲਗਾਮ ਪਕੜੀ ਆ, ਕਾਠੀ ਸਮੇਤ ਘੋੜਾ ਮਿਲ ਗਿਆ, ਕਿਉਂਕਿ ਇਹ ਰੋਜ਼ ਬਾਦਸ਼ਾਹ ਨੂੰ ਕੁਰਾਨ ਸੁਣਾਉਂਦਾ ਜੀ। ਕੁਰਾਨ ਇਸਲਾਮ ਦਾ ਇਹ ਧਾਰਮਿਕ ਗ੍ਰੰਥ ਆ। ਜਿਵੇਂ ਉਹਨਾਂ ਦੇ ਵਿੱਚ ਚਾਰ ਗ੍ਰੰਥਾਂ ਦਾ ਜ਼ਿਕਰ ਚੱਲਦਾ ਜੀ, ਕੁਰਾਨ, ਵਜੀ, ਅੰਜੀਰ ਔਰ ਇੱਕ ਇਹਨਾਂ ਦੇ ਵਿੱਚ ਜਿਵੇਂ ਆਪਣੀ ਰਹਿਤ ਮਰਿਆਦਾ ਹੈ ਨਾ ਜੀ, ਤੋਰੇਤ ਤੇ ਜੰਬੂਰ, ਇਹ ਚਾਰ ਨੇ ਇਹਨਾਂ ਦੇ ਅੰਦਰ। ਜਿਵੇਂ ਸਾਡੀ ਸਿੱਖ ਧਰਮ ਦੀ ਰਹਿਤ ਮਰਿਆਦਾ, ਇਹਨਾਂ ਵਿੱਚ ਜੰਬੂਰ ਇਸ ਤਰ੍ਹਾਂ ਹੈ, ਇਹਨਾਂ ਦੀਆਂ ਜਿਵੇਂ ਰਹਿਤਾਂ ਲਿਖੀਆਂ ਹੋਈਆਂ ਨੇ, ਉਹਦੇ ਵਿੱਚ ਵੀ ਇਸਲਾਮ ਦਾ ਬੰਦਾ ਕਿਸ ਤਰ੍ਹਾਂ ਕੀ ਨਵਾਜ, ਉਹ ਸਾਰਾ ਕੁਝ ਇਹਨਾਂ ਦੇ ਲਈ ਦੱਸਿਆ ਹੋਇਆ ਉਹਦੇ ਵਿੱਚ। ਇੱਕ ਹਦੀਸਾ ਗ੍ਰੰਥ ਵੀ ਇਹਨਾਂ ਦਾ ਮੰਨਿਆ ਗਿਆ ਜੋ ਇਬਰਾਹੀਮ ਦੇ ਵੇਲੇ ਲਿਖਿਆ ਗਿਆ। ਉਹ ਇਹ ਕੁਰਾਨ ਦੇ ਹਰ ਰੋਜ਼ ਆਇਤ ਪੜ੍ਹ ਕੇ ਸੁਣਾਉਂਦਾ ਹੈ। ਕੁਰਾਨ ਦੀਆਂ ਉਦੋਂ ਚਲੋ ਇਤਿਹਾਸ ਦਾ ਇਹ ਕਹਿੰਦਾ ਚੌਦਾਂ ਕੁ ਤਬਕਾਂ ਦਾ ਜ਼ਿਕਰ ਕੀਤਾ ਸੀ, ਉਸ ਤੋਂ ਬਾਅਦ ਫਿਰ ਇਹਨਾਂ ਨੇ ਇਕੱਠੀਆਂ ਕਰਕੇ ਬਾਅਦ ਦੇ ਵਿੱਚ ਆਪ ਲਿਖੀਆਂ। ਮੁਹੰਮਦ ਸਾਹਿਬ ਨੇ ਸਿਰਫ ਚੌਦਾਂ ਹੀ ਉਚਾਰਨ ਕੀਤੀਆਂ ਸਨ। ਤੇ ਉਸ ਵਕਤ ਸ਼ਾਹਜਹਾਨ ਨੇ ਖੁਸ਼ ਹੋ ਕੇ ਜਦੋਂ ਇਹ ਘੋੜਾ ਦਿੱਤਾ, ਇਹ ਲੈ ਕੇ ਹੁਣ ਮਹਾਰਾਜ ਤੁਹਾਡੀ ਇਮਾਨਤ ਮੈਂ ਤਾਂ ਆਪਣੇ ਨੇਤਰਾਂ ਨਾਲ ਦੇਖਣਾ ਚਾਹੁੰਦਾ ਵੀ ਤੁਸੀਂ ਉਸ ਘੋੜੇ ਤੇ ਸਵਾਰੀ ਕਰੋ, ਸ਼ਿਕਾਰ ਖੇਡਣ ਵਾਸਤੇ ਜਾਵੋ, ਸੰਗਤ ਉਹਦੇ ਤੁਹਾਨੂੰ ਘੋੜੇ ਤੇ ਚੜ੍ਹਿਆਂ ਦੇ ਤੁਹਾਡੇ ਦੀਦਾਰ ਕਰੇ, ਸਤਿਗੁਰੂ ਵਿਚਰੋ ਆਪ ਜੀ ਘੋੜੇ ਦੇ ਉੱਤੇ ਚੜ੍ਹ ਕੇ। ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਕਹਿੰਦੇ ਤੁਸੀਂ ਕੁਝ ਸਮਾਂ ਇੱਥੇ ਰੁਕੋ। ਮਹਾਰਾਜ ਕਹਿੰਦੇ ਜੋ ਤੁਹਾਡੀ ਇੱਛਾ ਉਹ ਪੂਰੀ ਕਰਕੇ ਤੁਰਾਂਗੇ।
ਤੇ ਸਤਿਗੁਰੂ ਪਾਤਸ਼ਾਹ ਦੇਖੋ ਜੀ, ਜਿਹੋ ਜਿਹੀ ਇੱਛਾ ਸਿੱਖਾਂ ਰੱਖੀ ਮੇਰੇ ਦਾਤਾ ਨੇ ਉਹ ਪੂਰੀ ਕੀਤੀ ਆ। ਆਓ ਕਵੀ ਰਾਜ ਕਿਰਤ ਕਵੀ ਭਾਈ ਸੰਤੋਖ ਸਿੰਘ ਜੀ ਨੇ ਜੋ ਇਤਿਹਾਸ ਨੂੰ ਆਪਣੀ ਕਲਮ ਦੇ ਨਾਲ ਰੰਗਤ ਦਿੱਤੀ ਆ, ਭਾਵਨਾ ਸਹਿਤ ਉਹਨੂੰ ਸਰਵਣ ਕਰੀਏ। ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ, ਅਮਰ ਸ਼ਹੀਦ ਸਿੰਘ ਸਾਹਿਬ ਧੰਨ ਧੰਨ ਜਥੇਦਾਰ baba hanuman singh ji ਮਹਾਰਾਜ, ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ, ਆਪਣੇ ਜੀਵਨ ਦੀ ਵਿਚਾਰ ਸਾਹਿਬ ਜੀ ਤੁਸਾਂ ਆਪ ਕਰਵਾ ਲੈਣਾ। ਸਾਰੀ ਹੀ ਸੰਗਤ ਅਸੀਸਾਂ ਬਖਸ਼ੋ, ਅਦਬ ਸਹਿਤ ਉਚਾਰਨ ਕਰੋ ਜੀ। ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਜਾਹੇ ਦੁਰਗਤੇ ਜਿਸ ਮਗ ਘਰ ਕੋ, ਬੀਚ ਹੁਤੋ ਡੇਰਾ ਸਤਿਗੁਰ ਕੋ।
ਕਿਲੇ ਤੋਂ ਜਿਹੜਾ ਰਸਤਾ ਨਾ ਕਹਿੰਦੇ ਸ਼ਹਿਰ ਤੋਂ ਬਾਹਰ ਪਿੰਡਾਂ ਨੂੰ ਜਾਂਦਾ ਹੈ, ਜਾਂ ਇੰਜ ਕਹਿ ਦਈਏ ਜਿਵੇਂ ਜਿੱਥੇ ਕਾਜੀ ਦਾ ਘਰ ਆ, ਕਾਜੀ ਜਿੱਥੇ ਵਾਸਾ ਰੱਖਦਾ ਹੈ, ਉਹ ਜਿਹੜਾ ਰਸਤਾ ਸੀ ਕਿਲੇ ਤੋਂ ਜਿਹੜਾ ਕਾਜੀ ਦੇ ਘਰ ਨੂੰ ਜਾਂਦਾ, ਉਹੀ ਰਸਤਾ ਸਾਰੇ ਲੋਕ ਉੱਥੋਂ ਦੀ ਲੰਘਦੇ ਟੱਪਦੇ, ਉਸੇ ਰਸਤੇ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਅਸਥਾਨ ਕੀਤਾ ਹੋਇਆ ਹੈ। ਮਹਾਰਾਜ ਡੇਰਾ ਰੱਖਦੇ ਪਏ ਆ ਉੱਥੇ, ਸਤਿਗੁਰਾਂ ਦੀਆਂ ਫੌਜਾਂ ਸਾਰਿਆਂ ਨੇ ਉਤਾਰਾ ਤੰਬੂ ਕਨਾਤਾਂ ਲੱਗੀਆਂ ਨੇ। ਬਾਕੀ ਦਾ ਉਸ ਜਿਵੇਂ ਕਹਿ ਦਈਏ ਵੀ ਜਿਵੇਂ ਅੱਜ ਕੱਲ੍ਹ ਆਪਾਂ ਮੇਨ ਰੋਡ ਕਹਿ ਦਿੰਦੇ ਹਾਂ, ਉਸ ਰੋਡ ਤੋਂ, ਉਸ ਪੱਗ ਡੰਡੀ ਤੋਂ, ਉਸ ਸੜਕ ਤੋਂ, ਪਹੇ ਤੋਂ ਨਾ ਰਸਤੇ ਤੋਂ ਬਾਕੀ ਪਿੱਛੇ ਨੂੰ ਕਹਿੰਦੇ ਤੰਬੂ ਕਨਾਤਾਂ ਪਰਾਂ ਨੂੰ ਲੱਗੀਆਂ ਨੇ। ਤੇ ਸਾਹਿਬ ਸਤਿਗੁਰੂ ਪਾਤਸ਼ਾਹ ਦਾ ਜਿਹੜਾ ਦੀਵਾਨ ਸਜਦਾ ਉਹ ਰਸਤੇ ਦੇ ਬਿਲਕੁਲ ਨਾਲ ਲੱਗਦਾ ਹੈ, ਇਧਰ ਨੂੰ ਮੁੱਖ ਕਰਕੇ, ਕਿਉਂਕਿ ਬਾਹਰੋਂ ਕਿਸੇ ਨੂੰ ਕੁਝ ਨਹੀਂ ਦਿਸਦਾ, ਸਤਿਗੁਰੂ ਪਾਤਸ਼ਾਹ ਅੰਦਰੋਂ ਸਭ ਕੁਝ ਆਪ ਦੇਖਦੇ ਆ। ਪਤਾ ਲੱਗਦਾ ਵੀ ਕੌਣ ਜਾ ਰਿਹਾ, ਕੀ ਕੁਝ ਹੈ, ਕਿੰਨੀ ਸੰਗਤ, ਕੌਣ ਆ ਰਿਹਾ ਕਿਸ ਪਾਸੋਂ, ਉਹ ਸਾਰਾ ਦਿਖਾਈ ਦਿੰਦਾ ਦੂਰ ਤੱਕ।
ਆਵਤ ਜਾਤ ਨਜ਼ਰ ਤਹ ਪਰੈ, ਹੋਏ ਉਚੇਸ ਸ੍ਰੀ ਗੁਰ ਨਿਤ ਥਿਰੈ।
ਆਉਂਦੇ ਜਾਂਦੇ ਸਾਰੇ ਹੀ ਨਜ਼ਰੀ ਪੈਂਦੇ ਆ। ਸਤਿਗੁਰੂ ਪਾਤਸ਼ਾਹ ਹਮੇਸ਼ਾ ਉੱਚੇ ਸਥਾਨ ਦੇ ਉੱਪਰ ਮੇਰੇ ਦਾਤਾ ਕਹਿੰਦੇ ਬੈਠਦੇ ਹਨ।
ਹੈ ਕੀ ਸਹਿਤ ਤਹਾਂ ਚਲ ਆਇਓ, ਜੈ ਸਿੱਖ ਗਣ ਦੀਵਾਨ ਲਗਾਇਓ।
ਕਾਜੀ ਘੋੜੇ ਨੂੰ ਲੈ ਕੇ ਉਸ ਜਗ੍ਹਾ ਤੇ ਚੱਲ ਕੇ ਆ ਗਿਆ ਜਿੱਥੇ ਸਤਿਗੁਰੂ ਪਾਤਸ਼ਾਹ ਜੀ ਦੀਵਾਨ ਸਜਾ ਕੇ ਬੈਠੇ ਹਨ।
ਊਚ ਬਿਰਾਜੈ ਅੰਤਰ ਜਾਮੀ, ਜੋ ਕਰਤਾ ਸਭ ਜਗ ਕੋ ਸੁਆਮੀ।
ਮੇਰੇ ਸਾਹਿਬ ਸਤਿਗੁਰੂ ਪਾਤਸ਼ਾਹ ਊਚ ਦਮਦਮੇ ਗੁਰੂ ਬਿਰਾਜੇ, ਉੱਚੀ ਜਗ੍ਹਾ ਤੇ ਨਾ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਆਸਣ ਲਾ ਕੇ ਮੇਰੇ ਦਾਤਾ ਬੈਠੇ ਆ।
ਜਿਹੜੇ ਸਾਰੇ ਜਗਤ ਦੇ, ਸੰਸਾਰ ਦੇ, ਦੁਨੀਆ ਦੇ ਕਰਤਾ ਧਰਤਾ ਨੇ, ਮਾਲਕ ਹਨ ਸਭ ਦੇ।
ਕਰੀ ਤੁਰੰਗ ਹਰੇਖ ਵਿਸ਼ੇਖਾ, ਮਨਹੁ ਪੁਕਾਰਤ ਸ੍ਰੀ ਗੁਰ ਦੇਖਾ।
ਅੰਤਰਜਾਮੀ ਸਤਿਗੁਰੂ ਹਰਗੋਬਿੰਦ ਸਾਹਿਬ ਜੀ ਨੇ ਜਦੋਂ ਸਾਰਾ ਕੁਝ ਕਹਿਣ ਲੱਗੇ ਵੀ ਉੱਥੇ ਬੈਠਿਆਂ ਮੇਰੇ ਦਾਤਾ ਰਹਿਮਤਾਂ ਵਰਤਾਉਂਦੇ ਹਨ। ਕਾਜੀ ਜਦੋਂ ਘੋੜਾ ਲੈ ਕੇ ਲੰਘਦਾ ਪਿਆ ਤੇ ਬਿਲਕੁਲ ਜਦੋਂ ਕਹਿੰਦੇ ਸਤਿਗੁਰੂ ਜੀ ਦੇ ਡੇਰੇ ਦੇ ਸਾਹਮਣੇ ਆ ਗਿਆ ਨਾ, ਤੇ ਘੋੜਾ ਕਹਿੰਦੇ ਰੁਕ ਗਿਆ। ਇਸ ਤਰ੍ਹਾਂ ਉੱਚੀ ਉੱਚੀ ਫੁਕਾਰੇ ਮਾਰਦਾ ਹੈ, ਮਾਨੋ ਕਿ ਕਵੀ ਜੀ ਇਸ ਤਰ੍ਹਾਂ ਬਚਨ ਕਰਦੇ ਆ ਵੀ ਸਤਿਗੁਰੂ ਪਾਤਸ਼ਾਹ ਜੀ ਨੂੰ ਪੁਕਾਰ ਰਿਹਾ ਹੋਵੇ, ਗੁਰੂ ਅੱਗੇ ਬੇਨਤੀਆਂ ਕਰਦਾ ਹੋਵੇ ਕਿ ਸਤਿਗੁਰੂ ਜੀ।
ਤੁਰਕ ਤੋਮ ਤਪ ਤਾਲ ਬਿਲੰਦ, ਮੈਂ ਅਰਤ ਗਜ ਦੀਨ ਮਿਨਿੰਦ।
ਕਹਿੰਦੇ ਵੀ ਇਹ ਤੁਰਕਾਂ ਦਾ ਇੱਕ ਬਹੁਤ ਵੱਡਾ ਜਿਹੜਾ ਇਹ ਇਕੱਠ ਹੈ ਨਾ, ਇੰਨੇ ਜਿਹੜੇ ਤੁਰਕ ਲੋਕ ਨੇ, ਇੱਕ ਇਹ ਬਹੁਤ ਵੱਡਾ ਕਹਿੰਦੇ ਵੀ ਤਪ ਦਾ ਇੱਕ ਭਾਰੀ ਕਹਿੰਦੇ ਵੀ ਸਰੋਵਰ ਆ, ਬਹੁਤ ਵੱਡਾ ਤਪਦਾ ਹੋਇਆ। ਤੇ ਮੈਂ ਹਾਥੀ ਦੀ ਤਰ੍ਹਾਂ ਕਹਿਣ ਲੱਗੇ ਵੀ ਇਸ ਸਰੋਵਰ ਦੇ ਵਿੱਚ ਆਤਰ ਹੋ ਕੇ ਕਹਿੰਦੇ ਦੁਖੀ ਹੋ ਕੇ ਫਸ ਚੁੱਕਿਆ ਹਾਂ। ਮੈਂ ਹਾਥੀ ਦੀ ਤਰ੍ਹਾਂ ਨਾ ਹੁਣ ਐਡੇ ਵੱਡੇ ਸਮੁੰਦਰ ਦੇ ਵਿੱਚ ਤੁਰਕ ਇਹੋ ਜਿਹਾ ਕਹਿਣ ਲੱਗੇ ਵੀ ਇਹਨਾਂ ਦਾ ਤਪ ਇਹੋ ਜਿਹਾ ਤੁਰਕਾਂ ਦਾ, ਕਿਸੇ ਦੇ ਉੱਤੇ ਦਇਆ ਕਰਨ ਵਾਲੇ ਨਹੀਂ। ਉਹ ਭਾਵੇਂ ਜਾਨਵਰ ਆ ਭਾਵੇਂ ਮਨੁੱਖ ਨੇ, ਕਿਸੇ ਉੱਤੇ ਕੋਈ ਇਹਨਾਂ ਦੀ ਦਇਆ ਰਹਿਮਤ ਨਹੀਂਗੀ।
ਕਾਜੀ ਗਰਾਹ ਗਰਸਿਓ ਲੈ ਜਾਤ, ਬਿਰਦ ਦੀਨ ਬੰਧੂ ਬਖਿਆਤ।
ਕਹਿੰਦੇ ਕਾਜੀ ਇਸ ਤਰ੍ਹਾਂ ਜਿਵੇਂ ਇੱਕ ਤੰਦੂਆ ਹੋਵੇ, ਜਿਵੇਂ ਹਾਥੀ ਨੂੰ ਤੰਦੂਏ ਨੇ ਤੰਦ ਪਾਏ ਤੇ ਹੇਠਾਂ ਖਿੱਚ ਕੇ ਲਿਜਾਣ ਲੱਗਿਆ, ਉਸੇ ਤਰ੍ਹਾਂ ਸਤਿਗੁਰੂ ਇਹਨਾਂ ਤੁਰਕਾਂ ਦੇ ਇਸ ਤਪਦੇ ਹੋਏ ਸਰੋਵਰ ਦੇ ਵਿੱਚ ਕਾਜੀ ਇੱਕ ਤੰਦੂਏ ਦੀ ਤਰ੍ਹਾਂ ਹੈ। ਤੇ ਸਤਿਗੁਰੂ ਪਾਤਸ਼ਾਹ ਮੈਨੂੰ ਕਹਿੰਦੇ ਨਾ ਵੀ ਇਹ ਥੱਲੇ ਨੂੰ ਲਿਜਾ ਰਹੇ ਆ ਫੜ ਕੇ, ਕਹਿਣ ਤੋਂ ਭਾਵ ਆਪਣੇ ਵੱਸ ਕਰ ਰੱਖਿਆ, ਮੇਰਾ ਹੁਣ ਇੱਥੇ ਵੱਸ ਨਹੀਂ ਜੇ ਚੱਲਦਾ। ਆਪ ਦੀਨਾਂ ਦੀ ਰੱਖਿਆ ਕਰਨ ਵਾਲਿਓ, ਤੁਹਾਡਾ ਇਹ ਸਭ ਤੋਂ ਵੱਡਾ ਧਰਮ ਹੈ।
ਕਰਹੁ ਛੁਰਾਵਨ ਰਾਖੋ ਪਾਸ, ਕਿਰਪਾ ਨਿਧਾਨ ਸੁਨਹੁ ਅਰਦਾਸ।
ਹੇ ਸਤਿਗੁਰੂ ਪਾਤਸ਼ਾਹ, ਕਿਰਪਾ ਦੇ ਖਜ਼ਾਨੇ, ਮੇਰੀ ਬੇਨਤੀ ਸੁਣੋ, ਮੇਰੀ ਅਬੈ ਬੇਨਤੀ ਸੁਣ ਲੀਜੈ। ਸਤਿਗੁਰੂ ਮੇਰੀ ਬੇਨਤੀ ਸੁਣ ਲਵੋ, ਕਿਰਪਾ ਕਰੋ ਸਤਿਗੁਰੂ, ਮੇਰੀ ਰੱਖਿਆ ਕਰੋ, ਮੈਨੂੰ ਇਹਨਾਂ ਤੁਰਕਾਂ ਦੇ ਪਾਸੋਂ ਕਾਜੀ ਤੋਂ ਛਡਾਵੋ ਸਤਿਗੁਰੂ, ਆਪਣੇ ਕੋਲ ਰੱਖੋ ਮੇਰੇ ਦਾਤਾ ਜੀ।
ਆਸਮਾਨ ਕੀ ਲਖ ਕੈ ਤਤਕਾਲਾ, ਕਰੇ ਬਿਲੋਚਨ ਊਚ ਬਿਸਾਲਾ।
ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਸਭ ਦੇ ਹਿਰਦੇ ਦੀ ਜਾਣਨ ਵਾਲੇ, ਬਿਨ ਬੋਲਿਆ ਸਭ ਕਿਛ ਜਾਣਦਾ, ਬਿਨਾਂ ਬੋਲਣ ਤੋਂ ਸਾਰਿਆਂ ਦੀ ਪੁਕਾਰ ਸਭ ਦੇ ਹਿਰਦੇ ਦੀ ਜਾਣਨ ਵਾਲੇ ਨੇ ਮੇਰੇ ਦਾਤਾ।
ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਘੋੜੇ ਦੀ ਅੰਦਰ ਦੀ ਗੱਲ ਜਾਣੀ ਆ ਤੇ ਸਾਹਿਬ ਸਤਿਗੁਰੂ ਪਾਤਸ਼ਾਹ ਜੀ ਰਸਤੇ ਦੇ ਵੱਲ ਫਿਰ ਉੱਚੇ ਨੇਤਰ ਕਰਕੇ ਸਤਿਗੁਰੂ ਵੇਖਣ ਲੱਗੇ ਹਨ।
ਦਿਸ਼ ਮਾਰਗ ਕੀ ਦ੍ਰਿਸ਼ਟ ਚਲਾਈ, ਬੋਲੇ ਕੌਣ ਤੁਰੰਗ ਲੈ ਜਾਈ।
ਤੇ ਮਹਾਰਾਜ ਜੀ ਜਦੋਂ ਰਸਤੇ ਵੱਲ ਦੇਖਦੇ ਆ ਨਾ, ਕਾਜੀ ਤੇ ਘੋੜਾ ਦੋਨੇ ਜਦੋਂ ਸਤਿਗੁਰਾਂ ਦੀ ਨਜ਼ਰੀ ਪਏ ਆ ਤੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਆਪਣੇ ਸਿੱਖਾਂ ਦੇ ਨਾਲ ਬਚਨ ਕਰਦੇ, ਕਹਿੰਦੇ ਸਿੱਖੋ, ਕਹਿੰਦੇ ਉਹ ਕੌਣ ਹੈ ਭਾਈ ਜਿਹੜਾ ਕਹਿੰਦੇ ਵੀ ਘੋੜਾ ਲੈ ਕੇ ਤੁਰਿਆ ਜਾ ਰਿਹਾ, ਕੌਣ ਆ ਉਹ ਜਿਹੜਾ ਘੋੜਾ ਲਿਜਾਂਦਾ ਪਿਆ ਹੈ?
ਸਨੇ ਸਨੇ ਗਮਨਤ ਦੁਖਿਆਰਾ, ਕਿਤਕ ਸਿੱਖ ਉਠ ਤਵੈ ਨਿਹਾਰਾ।
ਜਦੋਂ ਕਹਿੰਦੇ ਕੋਈ ਘੋੜੇ ਨੂੰ ਲੈ ਕੇ ਤੁਰਦਾ ਤੇ ਘੋੜੇ ਦੀ ਚਾਲ ਕਹਿੰਦੇ ਵੀ ਬਹੁਤ ਤੇਜ਼ ਹੁੰਦੀ ਹੈ, ਤੇ ਸਤਿਗੁਰੂ ਪਾਤਸ਼ਾਹ ਕਹਿਣ ਲੱਗੇ ਵੀ ਘੋੜਾ ਹੌਲੀ ਤੁਰਦਾ ਤੇ ਰੁਕ ਜਾਂਦਾ ਹੈ, ਇੰਜ ਲੱਗਦਾ ਵੀ ਕਿਸੇ ਕਾਰਨ ਕਰਕੇ ਉਹ ਦੁਖੀ ਹੋਵੇ। ਮਹਾਰਾਜ ਸੱਚੇ ਪਾਤਸ਼ਾਹ ਜੀ ਜਦੋਂ ਬਚਨ ਕਰਦੇ, ਸਿੱਖਾਂ ਨੇ ਸੁਣਦਿਆਂ ਸਾਰ ਉਹ ਵੀ ਉੱਠ ਕੇ ਵੇਖਣ ਲੱਗ ਪਏ ਹਨ।
ਕਾਜੀ ਹੈ ਗਰੀਬ ਨਿਵਾਜ, ਜਾਤ ਲੀਏ ਕੋ ਰੋਗੀ ਬਾਜ।
ਮਹਾਰਾਜ ਸੱਚੇ ਪਾਤਸ਼ਾਹ ਜੀ ਇਹ ਗਰੀਬ ਨਵਾਜ ਸਤਿਗੁਰੂ ਜੀ, ਇਹ ਤਾਂ ਕਹਿੰਦੇ ਵੀ ਕਾਜੀ ਲੱਗਦਾ ਹੈ ਵੀ ਇੱਕ ਕਿਸੇ ਰੋਗੀ ਘੋੜੇ ਨੂੰ ਕਹਿੰਦੇ ਵੀ ਲੈ ਕੇ ਜਾ ਰਿਹਾ ਹੈ।
ਇਮ ਸੁਨ ਘੋਰਾ ਲਿਆਇਓ ਜੋਏ, ਉਠਤ ਬਿਲੋਕਿਓ ਪਰਖਿਓ ਸੋਏ।
ਕਹਿੰਦੇ ਵੀ ਇਸ ਤਰ੍ਹਾਂ ਸੁਣ ਕੇ ਨਾ ਜਿਹੜਾ ਕਾਬਲ ਦਾ ਸਿੱਖ ਸੀ, ਜਦੋਂ ਉਹਨੇ ਘੋੜੇ ਬਾਰੇ ਸੁਣਿਆ, ਘੋੜੇ ਦਾ ਨਾਂ ਖੜਾ ਹੋ ਗਿਆ ਉਹ ਵੀ ਉੱਠ ਕੇ। ਉਹਨੇ ਜਦੋਂ ਹੁਣ ਦੂਰੋਂ ਦੇਖਿਆ ਨਾ, ਕਿਉਂਕਿ ਆਪਣੀ ਚੀਜ਼ ਦੀ ਪਛਾਣ ਹੁੰਦੀ ਹੈ, ਆਪਣੀ ਚੀਜ਼ ਦੀ ਬੰਦਾ ਦੂਰੋਂ ਪਛਾਣ ਕਰ ਲੈਂਦਾ ਵੀ ਇਹ ਵਸਤੂ ਸਾਡੀ ਹੈ। ਉਹ ਸਿੱਖ ਨੇ, ਕਾਬਲ ਦੇ ਸਿੱਖ ਨੇ ਜਦੋਂ ਉੱਠ ਕੇ ਕਹਿੰਦੇ ਘੋੜੇ ਨੂੰ ਦੇਖਿਆ ਨਾ ਤੇ ਪਛਾਣ ਲਿਆ ਜੀ ਘੋੜਾ। ਉਸੇ ਵਕਤ ਹੀ ਮੇਰੇ ਸਾਹਿਬ ਸਤਿਗੁਰੂ ਜੀ ਨੂੰ ਬੇਨਤੀ ਕਰਦਾ ਹੈ।
ਉਰ ਹਰਖਤ ਮੁਖ ਤੁਰਤ ਉਚਾਰਾ, ਸ੍ਰੀ ਗੁਰੂ ਜੀ ਇਹ ਤੁਰੰਗ ਤੁਮਾਰਾ।
ਬੜਾ ਖੁਸ਼ ਹੋਇਆ, ਕਹਿਣ ਲੱਗੇ ਸੱਚੇ ਪਾਤਸ਼ਾਹ ਜੀ ਇਹ ਤਾਂ ਕਹਿੰਦੇ ਉਹੀ ਘੋੜਾ ਜਿਹੜਾ ਰਸਤੇ ਵਿੱਚ ਇਹਨਾਂ ਨੇ ਖੋਹਿਆ, ਮੈਂ ਜੋ ਤੁਹਾਡੇ ਵਾਸਤੇ ਲੈ ਕੇ ਆ ਰਿਹਾ ਸਾਂ।
ਬਿਸ਼ਰ ਮੋਹਿ ਤੇ ਦੁਰਬਲ ਭਇਓ, ਨਹੀਂ ਜਤਨ ਕਰ ਰਾਵਰ ਲਿਓ।
ਤੇ ਮਹਾਰਾਜ ਜੀ ਇਹ ਮੈਥੋਂ ਵਿਛੜ ਕੇ ਬੜਾ ਕਮਜ਼ੋਰ ਹੋ ਗਿਆ, ਮੈਂ ਯਤਨ ਕਰਕੇ ਸਤਿਗੁਰੂ ਆਪ ਜੀ ਦੇ ਪਾਸ ਇਹਨੂੰ ਨਾ ਪਹੁੰਚਾ ਨਹੀਂ ਸਕਿਆ, ਯਤਨ ਤਾਂ ਬੜੇ ਕੀਤੇ ਸਨ ਪਰ ਤੁਹਾਡੇ ਤੱਕ ਨਹੀਂ ਆਇਆਗਾ ਇਹ।
ਦੁਸ਼ਟਨ ਕੀ ਬਸ ਭਾ ਅਸ ਹਾਲ, ਲੀਜੈ ਸਤਿਗੁਰ ਆਪ ਸੰਭਾਲ।
ਹੇ ਸਤਿਗੁਰੂ ਪਾਤਸ਼ਾਹ ਜੀ ਹੁਣ ਕਿਰਪਾ ਕਰੋ ਵੀ ਇਸ ਦੁਸ਼ਟਾਂ ਦੇ ਵੱਸ ਪਏ ਹੋਏ, ਕਹਿਣ ਲੱਗੇ ਨਾ ਵੀ ਇਹ ਜਿਹੜੀਆਂ ਘੁਟਾਲਾਂ ਚਾਲਾਂ ਕਰਦੇ ਨੇ ਇਹਨਾਂ ਲੋਕਾਂ ਦੇ ਵੱਸ ਦੇ ਵਿੱਚੋਂ ਘੋੜੇ ਨੂੰ ਕੱਢ ਲਵੋ। ਮਹਾਰਾਜ ਆਪਣੇ ਕੋਲ ਰੱਖੋ ਸਤਿਗੁਰੂ ਜੀ, ਜਿਵੇਂ ਸਿੱਖਾਂ ਦੀ ਸੰਭਾਲ ਕਰਦੇ ਹੋ ਨਾ, ਉਸੇ ਤਰ੍ਹਾਂ ਸਤਿਗੁਰੂ ਇਸ ਜਾਨਵਰ ਦੀ ਵੀ ਸੰਭਾਲ ਕਰੋ ਮਹਾਰਾਜ ਜੀ।
ਅਧਿਕ ਪ੍ਰੇਮ ਸਿੱਖ ਕੇ ਉਰ ਹੀਰਾ, ਕਾਜੀ ਦਿਸ਼ ਬਿਲੋਕ ਤਿਸ ਬੀਰਾ।
ਸਿੱਖ ਦੇ ਹਿਰਦੇ ਦੀ ਭਾਵਨਾ ਨੂੰ ਦੇਖਦਿਆਂ ਸਾਰ ਮਹਾਰਾਜ ਫਿਰ ਕਾਜੀ ਦੇ ਵੱਲ ਸਤਿਗੁਰੂ ਦੇਖਿਆ ਹੈ ਸਤਿਗੁਰਾਂ ਨੇ।
ਪਠ ਕੈ ਸਿੱਖ ਸਤਿਗੁਰੂ ਹਕਾਰਾ, ਸਾਦਰ ਵੀ ਸਭਾ ਬੀਚ ਬੈਠਾਰਾ।
ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਉਸੇ ਵਕਤ ਸਿੱਖ ਨੂੰ ਭੇਜਿਆ। ਮਹਾਰਾਜ ਕਹਿੰਦੇ ਨਾ ਵੀ ਤੁਸੀਂ ਇੰਜ ਕਰੋ ਵੀ ਜਾਓ ਵੀ ਕਾਜੀ ਨੂੰ ਸੱਦ ਕੇ ਲੈ ਕੇ ਆਓ, ਸਾਡੇ ਕੋਲ ਬੁਲਾਓ, ਘੋੜੇ ਸਮੇਤ ਹੀ ਲਿਆਓ ਡਾਓ ਨੂੰ। ਤੇ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਬਚਨ ਨੂੰ ਸੁਣ ਕੇ ਨਾ ਉਸੇ ਵਕਤ ਕਹਿੰਦੇ ਵੀ ਚਲੇ ਗਏ ਨੇ ਸਿੱਖ।
ਹੈ ਬਿਰਤਾਂਤ ਕੋ ਬੂਝਿਉ ਜਬੈ, ਕਾਜੀ ਕਹਿਤ ਪਇਓ ਤਬ ਸਭੈ।
ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਨਾ ਜਦੋਂ ਹੁਣ ਕਾਜੀ ਨੂੰ ਕਹਿੰਦੇ ਆਪਣੇ ਕੋਲ ਬੁਲਾਇਆ, ਕਾਜੀ ਆ ਕੇ ਸਤਿਗੁਰੂ ਜੀ ਦੇ ਕੋਲ ਬੈਠ ਗਿਆ, ਬੜੇ ਆਦਰ ਸਨਮਾਨ ਦੇ ਨਾਲ ਬਿਠਾ ਲਿਆ। ਸਿੱਖ ਨੇ ਘੋੜੇ ਦੀ ਲਗਾਮ ਪਕੜ ਲਈ ਆ, ਖੜ ਗਿਆ। ਤੇ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਹੁਣ ਘੋੜੇ ਬਾਰੇ ਪੁੱਛਣ ਲੱਗੇ ਆ। ਕਾਬਲ ਦੇ ਸਿੱਖ ਨੂੰ ਕਿਹਾ ਸੀ ਵੀ ਤੁਸੀਂ ਚੁੱਪ ਰਹੋ, ਕੁਝ ਨਹੀਂ ਬੋਲਣਾ ਕਿਸੇ ਨੇ। ਹੁਣ ਮਹਾਰਾਜ ਨਾ ਕਾਜੀ ਨਾਲ ਗੱਲਾਂ ਕਰਦੇ, ਕਾਜੀ ਨੂੰ ਨਹੀਂ ਸੀ ਪਤਾਗਾ ਵੀ ਇਹ ਕੀ ਕੁਝ ਵਾਪਰਿਆ, ਘੋੜਾ ਬਾਦਸ਼ਾਹ।